ਘਾਟਾ ਤਾਂ ਸਾਰਿਆਂ ਨੂੰ ਫੀਲ ਹੀ ਹੋਏਗਾ, ਪੰਜਾਬ ਨੂੰ, ਕੌਮ ਨੂੰ, ਹਿੰਦੁਸਤਾਨ ਨੂੰ, ਦੁਨੀਆ ਨੂੰ, ਕਿਉਂਕਿ ਉਹ ਪੰਜਾਬ, ਇੰਡੀਆ ਜਾਂ ਇੱਕ ਰਿਲੀਜਨ ਤੋਂ ਬਿਯੋਂਡ ਚਲੇ ਗਏ ਸੀਗੇ, ਕਿਉਂਕਿ ਉਹ ਹਰ ਓਲਡ ਪਰਸਨ ਜਾਂ ਗਲੋਬਲ ਇਨਸਪੀਰੇਸ਼ਨ ਸੀਗੇ। ਕੋਈ ਉਹ ਇਕੱਲੇ ਇੱਥੇ ਨਹੀਂ ਸੀਮਿਤ ਸੀਗੇ, ਕਿਉਂਕਿ ਉਹ ਅਮਰੀਕਾ ਵਿੱਚ ਵੀ ਬਜ਼ੁਰਗ ਨੂੰ ਇਨਸਪਾਇਰ ਕਰ ਸਕਦੇ ਸੀਗੇ, ਫਰਾਂਸ ਵਿੱਚ ਵੀ ਕਰ ਸਕਦੇ ਸੀ, ਕਿਸੇ ਨੂੰ ਵੀ ਕਰ ਸਕਦੇ ਸੀ। ਉਹਨਾਂ ਦੀ ਅਚੀਵਮੈਂਟ ਬਿਯੋਂਡ
ਧਰਮ ਜਾਤ ਤੇ ਉੱਠ ਕੇ ਸੀਗੇ।
you know ਧਰਮ ਜਾਤ ਤੱਕ ਕੀ, ਮਤਲਬ ਬਿਯੋਂਡ ਐਨੀ ਆਇਡੈਂਟੀਟੀ, because ਉਹ because he was a human marvel. ਉਹ ਹਿਊਮਨ ਮਾਰਵਲ ਸੀ। ਸੋ ਮੈਂ ਤਾਂ ਇਹ ਕਹਿੰਦਾ ਕਿ ਇਸ ਦੇਸ਼ ਔਰ ਇਸ ਕਮਿਊਨਿਟੀ ਔਰ ਸਟੇਟ ਨੇ ਇੱਕ ਹਿਊਮੈਨਿਟੀ ਨੂੰ ਇੱਕ ਗਿਫਟ ਦਿੱਤੀ ਸੀ। I think that is what Fauja Singh was to the world. He was a gift.
ਤੁਹਾਡੀ ਪਹਿਲੀ ਮੁਲਾਕਾਤ ਫੌਜਾ ਸਿੰਘ ਹੋਰਾਂ ਨਾਲ ਕਦੋਂ ਹੁੰਦੀ ਹੈ?
ਅ, ਦੋ ਹਜ਼ਾਰ ਪੰਜ ਵਿੱਚ ਮੈਂ ਸਿੱਖਸ ਅਨਲਿਮਿਟਿਡ ਲਿਖ ਰਿਹਾ ਸੀ। ਅ, ਉਹਦੇ 'ਚ ਉਹਨਾਂ ਨੂੰ ਫੀਚਰ ਕੀਤਾ ਸੀ, ਕਿਉਂਕਿ ਉਦੋਂ ਉਹਨਾਂ ਦੀ ਦੋ ਹਜ਼ਾਰ ਚਾਰ ਵਿੱਚ ਐਡ ਆਈ ਸੀਗੀ ਐਡੀਡਾਸ ਵਿੱਚ ਰਨਿੰਗ ਕੈਂਪੇਨ ਵਿੱਚ। ਸੋ ਸਿੱਖਸ ਅਨਲਿਮਿਟਿਡ ਮੇਰੀ ਕਿਤਾਬ ਸੀ of eminent Sikhs of U K and U S A. ਸੋ ਉਦੋਂ ਮੈਂ ਮਿਲਿਆ ਸੀ ਇਹਨਾਂ ਨਾਲ, ਤਿੰਨ ਚਾਰ ਦਿਨ ਲਾਏ ਸੀਗੇ।
ਹੂੰ
ਫਿਰ ਦੋ ਹਜ਼ਾਰ ਗਿਆਰਾਂ ਚ ਇਹਨਾਂ ਦੀ ਜੀਵਨੀ ਰਿਲੀਜ਼ ਹੋਈ। ਉਸ ਤੋਂ ਬਾਅਦ ਮੈਂ ਜੀਵਨੀ ਲਿਖੀ ਸੀ, ਦ ਟਰਬਨ ਟੋਰਨੇਡੋ।
ਹੂੰ
ਬਸ ਉਸ ਤੋਂ ਬਾਅਦ ਸਾਡੀ ਯਾਰੀ ਸੀ, ਦੋਸਤੀ ਸੀ। ਅਸੀਂ ਬੁੱਕ ਟੂਰ ਵੀ ਟਰੈਵਲ ਕੀਤੇ, ਆਸਟ੍ਰੇਲੀਆ ਵੀ ਕੀਤਾ, ਅਮਰੀਕਾ ਵੀ ਕੀਤਾ। ਫਿਰ ਮੈਂ ਦੋ ਮੈਰਾਥਨਸ ਨਾਲ ਨਾਲ ਗਿਆ ਬੰਬੇ।
ਹੂੰ
ਬਟ ਫਿਰ ਫੌਜਾ ਸਿੰਘ ਦਾ ਗਲੋਬਲ ਫੀਨੋਮੀਨਾ ਸੀਗੇ।
ਫੌਜਾ ਸਿੰਘ ਹੋਰਾਂ ਦਾ ਸੁਭਾਅ ਇੱਕੋ ਤਰ੍ਹਾਂ ਦਾ ਸੀਗਾ ਜਾਂ ਘਰ ਹੋਰ ਤਰੀਕੇ ਦੇ ਨਾਲ, ਬਾਹਰ ਕਿਸੇ ਹੋਰ ਤਰੀਕੇ ਦੇ ਨਾਲ, ਮੇਲ ਅਹ, ਵਰਤਨ ਚ ਇਸ ਤਰੀਕੇ ਦੇ ਨਾਲ ਮੇਲ ਮਿਲਾਪ ਹੁੰਦਾ ਹੈ?
ਫੌਜਾ ਸਿੰਘ ਬੜਾ ਸਾਫ਼ ਆਦਮੀ ਸੀ। ਅਹ ਉਹਦੀ ਉਹਦੀ ਨੀਅਤ ਵਿੱਚ ਗਰੀਡ ਨਹੀਂ ਸੀ। ਸਾਰੇ ਜਿੰਨੀ ਫੌਜਾ ਸਿੰਘ ਉਹਨਾਂ ਨੂੰ ਰੈਵਨਿਊ ਮਿਲਾ, ਉਹਨਾਂ ਨੇ ਸਾਰਾ ਚੈਰਿਟੀ 'ਚ ਦਿੱਤਾ। ਤੁਸੀਂ ਕਿਤੇ ਖਾਣ ਵੀ ਅਸੀਂ ਜਾਈਦਾ ਸੀ, ਐਡੇ ਐਡੇ ਡਿਨਰ ਲੱਗੇ ਹੁੰਦੇ ਸੀ, ਜੋ ਚੀਜ਼ ਚਾਹੀਦੀ ਸੀ ਬਸ ਓਨੀ ਚੱਕਦੇ ਸੀ। ਇਹ ਨੀਅਤ ਦੀ ਗੱਲ ਹੁੰਦੀ ਹੈ।
ਬਿਲਕੁਲ
ਉਹਨਾਂ ਦੀ ਨੀਅਤ ਹਰ ਪੱਖੋਂ ਸਾਫ਼ ਸੀ, ਭੁੱਖ ਨਹੀਂ ਸੀ।
ਬਿਲਕੁਲ
ਸੋ ਜੋ ਅੱਜ ਉਹਨਾਂ ਨੂੰ ਇੱਜ਼ਤ ਮਿਲ ਰਹੀ ਹੈ, ਇਹ ਰਨਿੰਗ ਤੋਂ ਇਲਾਵਾ ਇੱਕ ਉਹਨਾਂ ਦੇ ਕਿਰਦਾਰ ਦੀ ਇੱਜ਼ਤ ਹੈ,
ਬਿਲਕੁਲ
ਜਿਹੜਾ ਹੈ ਕਿ ਉਹਨਾਂ ਦਾ ਕਿਰਦਾਰ ਜਿਹੜਾ ਉਹਨਾਂ ਨੇ ਆਪਣਾ ਬਣਾਇਆ ਨਾਲ ਰਨਿੰਗ ਦੇ, ਇਹ ਉਹਦੀ ਇੱਜ਼ਤ।
ਉਹਦੀ ਕਈ ਵਾਰੀ ਜਦੋਂ ਤੁਸੀਂ ਗੱਲਾਂ ਵੀ ਉਹਨਾਂ ਨਾਲ ਕਰਦੇ ਸੀ ਤੇ ਅਖੀਰਲੀ ਵਾਰੀ ਗੱਲ ਤੁਹਾਡੀ ਕਦੋਂ ਉਹਨਾਂ ਦੇ ਨਾਲ ਹੋਈ? ਤੇ ਸਵਾਲ ਮੇਰਾ ਇਹ ਹੈ ਕਿ ਫੌਜਾ ਸਿੰਘ ਹੋਰੀ ਕਦੀ ਇਹ ਗੱਲ ਕਹਿੰਦੇ ਸੀ ਕਿ ਆਹ ਕੰਮ ਖੁਸ਼ਵੰਤ ਮੇਰਾ ਰਹਿ ਗਿਆ, ਇਹ ਮੈਂ ਹਾਲੇ ਕਰਨਾ ਹੈ, ਕੁਝ ਇਸ ਤਰੀਕੇ ਦੇ ਨਾਲ ਉਹਨਾਂ ਦੀ ਕੋਈ ਜਰਨੀ ਜਾਂ ਕੁਝ ਚੀਜ਼ਾਂ ਜਿਹੜੀਆਂ ਨੇ ਕਿ ਉਹਨਾਂ ਦੀਆਂ?
ਇਹ ਖੁ- ਫੌਜਾ ਸਿੰਘ ਤਾਂ ਡੇ ਟੂ ਡੇ ਰਹਿੰਦੇ ਸੀ, ਬਟ ਮੈਂ ਉਹਨਾਂ ਨੂੰ ਦੋ ਹਜ਼ਾਰ ਚੌਵੀ ਦਸੰਬਰ ਚ ਮਿਲਿਆ ਸੀ। ਮੈਂ ਤੇ ਪੰਜਾਬ ਗਵਰਨਰ ਕਟਾਰੀਆ ਸਾਹਿਬ ਇੱਥੇ ਇਕੱਠੇ ਆਏ ਸੀ।
ਅਸੀਂ ਕਵਰ ਕੀਤਾ ਸੀ ਤੁਹਾਨੂੰ ਤੁਸੀਂ।
ਮੇਰੀ ਵਾਕ ਸੀਗੀ ਪੀਪਲਜ਼ ਵਾਕ ਅਗੇਂਸਟ ਡਰੱਗਸ, ਤੇ ਮੈਂ ਪਿੰਡੋਂ ਸ਼ੁਰੂ ਕੀਤੀ ਸੀ।
ਹਾਂਜੀ। ਹਾਂਜੀ।
ਅ, ਚੌਥਾ ਦਿਨ ਮੈਂ ਇੱਥੋਂ ਰੱਖਿਆ ਸੀ ਫੌਜਾ ਸਿੰਘ ਦੇ ਘਰੋਂ, ਤੇ ਅਸੀਂ ਇੱਥੋਂ ਚੱਲੇ ਸੀ।
ਜੀ।
ਉਦੋਂ ਮੈਨੂੰ ਮਿਲੇ ਸੀ ਦੋ ਹਜ਼ਾਰ ਚੌਵੀ ਵਿੱਚ ਅ, ਦਸੰਬਰ ਲਾਸਟ।
ਜੀ।
ਤੇ ਇਹ ਜ਼ਰੂਰ ਸੀ, ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ, ਬਾਬਾ ਮਰਨ ਤੋਂ ਤਾਂ ਨਹੀਂ ਡਰ ਲੱਗਦਾ? ਕਹਿੰਦਾ ਹਾਂ ਲੱਗਦਾ ਹੈ, ਹੁਣ ਮੇਲਾ ਲੱਗਿਆ ਹੋਇਆ ਹੈ। ਸੋ ਜਿਹੜਾ ਹਾਈਵੇ ਹੈ, ਇਹੀ ਬਾਬੇ ਦਾ ਥੀਏਟਰ ਬਣ ਗਿਆ। ਇੱਥੋਂ ਹੀ ਬਾਬੇ ਦੀ ਜਰਨੀ ਸ਼ੁਰੂ ਹੋਈ ਜਦੋਂ ਕੁਲਦੀਪ ਸਿੰਘ ਦੀ ਡੈਥ ਹੋਈ ਇਹਨਾਂ ਦੇ ਲੜਕੇ ਦੀ, ਇੱਥੋਂ ਹੀ ਰਨਿੰਗ ਹੋਈ ਔਰ ਇੱਥੇ ਹੀ ਅੰਤ ਹੋਇਆ। ਸੋ ਉਹਨਾਂ ਦਾ ਥੀਏਟਰ ਜਿਹੜਾ ਹੈ, ਇੱਕ ਉਹ ਹਾਈਵੇ ਬਣ ਗਿਆ।
ਮੇਰਾ ਅਖੀਰਲਾ ਸਵਾਲ, ਕਿਵੇਂ ਯਾਦ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਜੀ ਦੀ ਰਹੇਗੀ ਤੇ ਕਿਸ ਤਰੀਕੇ ਦੇ ਨਾਲ ਬਾਬਾ ਜੀ ਨੂੰ ਯਾਦ ਕੀਤਾ ਜਾਣਾ ਚਾਹੀਦਾ?
ਕੋਈ ਨਾ ਕੋਈ ਯਾਦ ਤਾਂ ਬਾਬਾ ਜੀ ਦੀ ਆਂਦੀ ਰਹੇਗੀ। ਬਾਬਾ ਜੀ ਦੀ ਸੁਗੰਧ ਹੈ, ਬਾਬਾ ਜੀ ਦੀ ਐਨਰਜੀ ਹੈ, ਉਹ ਹਮੇਸ਼ਾ ਨਾਲ ਰਹੇਗੀ। ਸੋ ਉਹ ਤਾਂ ਸ- ਹਮੇਸ਼ਾ ਹੀ ਮਿਸ ਵੀ ਹੋਏਗੀ, ਬਟ ਫੀਲ ਵੀ ਹੋਏਗੀ। ਅ, ਯਾਦਗਾਰ ਕਿੱਦਾਂ ਕਰਨੀ ਚਾਹੀਦੀ ਹੈ? ਮੇਰੇ ਹਿਸਾਬ ਨਾਲ ਕੋਈ ਨਾ ਕੋਈ ਅ, ਬਾਬਾ ਜੀ ਨੂੰ ਇਮੋਰਟਲਾਈਜ਼ ਕਰਨ ਲਈ ਅ, ਕੋਈ you know ਇੱਦਾਂ ਮੈਮੋਰੀਅਲ ਵਗੈਰਾ ਬਣਾਉਣੇ ਤਾਂ ਫਜ਼ੂਲ ਹੋਣਗੇ, ਜਾਂ ਤਾਂ ਉਹਨਾਂ ਨੂੰ ਕੋਈ ਇਸ ਤਰੀਕੇ ਨਾਲ ਬਣਾਇਆ ਜਾਵੇ ਕਿ ਜਿੱਥੇ ਯੰਗ ਐਥਲੀਟਸ ਜਾਂ ਯੰਗ ਸਪੋਰਟਸ ਪਰਸਨ ਜਾਂ ਓਲਡ ਏਜ ਜਿਹੜੇ ਲੋਕ ਸਪੋਰਟਸ 'ਚ ਆਉਣਾ ਚਾਹੁੰਦੇ ਹੈ, ਕੁਝ ਉਹੋ ਜਿਹੀ ਮੋਟੀਵੇਸ਼ਨ ਹੋਏ, ਕੋਈ ਉਹਦਾ ਕੰਕਲੂਜਨ ਹੋਵੇ। ਸਿਰਫ ਸਿਰਫ ਐਵੇਂ ਪੈਸੇ ਵੇਸਟ ਕਰਕੇ ਕੋਈ ਐਵੇਂ ਮੋਨੂਮੈਂਟ ਬਣਾਤਾ ਜਿਹਦੀ ਜਿਹਦੀ ਯੂਟਿਲਿਟੀ ਨਹੀਂ ਹੈ, ਉਹਦਾ ਕੋਈ ਫਾਇਦਾ ਨਹੀਂ।
ਉਹਦਾ ਬਿਲਕੁਲ।
ਹਾਂ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਖੁਸ਼ਵੰਤ ਸਿੰਘ ਜੀ। ਖੁਸ਼ਵੰਤ ਸਿੰਘ ਬਹੁਤ ਲੰਮਾ ਸਮਾਂ ਜਿਹੜਾ ਹੈ ਕਿ ਉਹ ਸਰਦਾਰ ਫੌਜਾ ਸਿੰਘ ਹੋਰਾਂ ਦੇ ਜਿਹੜਾ ਹੈ ਕਿ ਉਹ ਨਾਲ ਰਹੇ ਨੇ।